ਕਿੱਡੀ ਭੈੜੀ ਲੜਾਈ ਹੈ ਤੁਹਾਡੀ, ਤੁਹਾਡੀ ਕਿੱਡੀ ਭੈੜੀ ਲੜਾਈ ਹੈ। ਆਪਾਂ ਵੇਚਦੇ ਹਾਂ ਉਹ ਕਬਾੜ ਵਾਲੇ ਭਾਈ ਨੂੰ ਕਬਾੜ। ਲਿਟੋ ਦੋਨੇ ਜਣੀਆਂ, ਲੇਟ ਲਓ ਥੱਲੇ। ਲਿਟੋ ਲਿਟੋ। ਉਰੇ ਆਓ। ਲਾਡੀ, ਕੀ ਕਰਦੀ ਹੋ? ਲਾਡੋ, ਖੇਡ ਲੋ, ਕਿੰਨੀ ਸੋਹਣੀ ਧੁੱਪ ਨਿਕਲੀ ਐ, ਖੇਲੀਆਂ ਵੇਲੀਆਂ ਕਰ ਲੋ। ਤੈਨੂੰ ਲੇਟਣ ਨੂੰ ਕਿਹਨੇ ਕਿਹਾ ਥੱਲੇ? ਓਏ, ਇੱਧਰ ਝਾਕ। ਲੇਟ ਲੈ, ਲੇਟ ਲੈ, ਧੁੱਪ ਸੋਹਣੀ ਨਿਕਲੀ, ਬਹੁਤ ਸੋਹਣੀ ਧੁੱਪ ਨਿਕਲੀ। ਲੇਟ ਲੈ, ਲੇਟ ਲੈ, ਲੇਟ ਲੈ। ਆ ਦੇਖੀ ਜਾਂਦੀ ਹੈ ਬੈਠੀ ਕੋਲੇ ਤੈਨੂੰ। ਲੜ ਤਾਂ ਇੱਕ ਮਿੰਟ 'ਚ ਹੀ ਪੈਂਦੀਆਂ ਨੇ। ਨੋ ਲਾਡੀ, ਇੱਧਰ ਦੀ ਆ। ਕਿੱਡਾ ਭੈੜਾ ਲੜਦੀਆਂ ਨੇ ਦੋਨੇ। ਲਾਡੋ, ਇੱਧਰ ਆ। ਕਾਹਦੇ ਪਿੱਛੇ ਲੜਦੀਆਂ ਦੋਨੇ ਜਾਣੀਆਂ? ਕੀ ਲੜਾਈ ਹੈ ਤੁਹਾਡੀ? ਐਨੀ ਸੋਹਣੀ ਧੁੱਪਾ ਬਹਿ ਕੇ ਸੇਕ ਲਓ ਦੋਨੇ ਜਾਣੀਆਂ। ਉਹਦੇ ਉਹ ਆਰਾਮ ਨਾਲ ਬੈਠਾ ਧੁੱਪੇ ਉਧਰ, ਉਹ ਦੇਖੋ। ਆਪਾਂ ਇੱਧਰ ਹੁਣ ਚਲਾਉਣੇ ਆ ਮਸ਼ੀਨ। ਇਹ ਮੇਰੇ ਕੋਲੇ ਲੜੀ ਜਾਂਦੀਆਂ ਨੇ। ਦੇਖੋ, ਆਪਾਂ ਧਰ ਲਈ ਮਸ਼ੀਨ ਬਾਰੇ, ਇਹਨਾਂ ਦਾ ਲੜਾਈ ਤੇ ਜ਼ੋਰ ਆ। ਧੁੱਪ ਸੇਕਦੀਆਂ ਨਹੀਂ? ਆ ਜਾਓ, ਆ ਜਾਓ ਇੱਧਰ। ਓਏ, ਇੱਧਰ ਆਓ, ਇੱਧਰ ਆਓ। ਜੋੜੀ ਫਿਰਦੀ ਦੇਖੋ। ਆ ਧੁੱਪ ਸੇਕੀ, ਇੱਥੇ ਬੈਠੋ, ਬੈਠੋ ਉੱਪਰ, ਉੱਪਰ ਬੈਠੋ, ਉੱਪਰ। ਓਏ।